ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰੇ ਪਸ਼ੂ ਪਾਲਕ ਭਰਾਵਾਂ ਦਾ ਸਵਾਗਤ ਹੈ ਆਪਣੇ ਚੈਨਲ ਭਾਉਆ ਦਾ ਡੇਅਰੀ ਫਾਰਮ 5911 ਤੇ। ਅੱਜ ਦੀ ਵੀਡੀਓ ਲੱਗੇ ਆਂ ਬਣਾਉਣ ਢਿੱਲੋਂ ਡੇਅਰੀ ਫਾਰਮ ਰਾਜਾ ਸਾਂਸੀ ਤੋਂ। ਤੇ ਅੱਜ ਦੀ ਵੀਡੀਓ ਵਿੱਚ ਟੋਟਲ ਆਪਾਂ ਤੁਹਾਨੂੰ ਤਿੰਨ ਝੋਟੀਆਂ ਵਿਖਾਵਾਂਗੇ, ਦੋ ਤੋਕੜਾਂ ਗੱਭਣਾਂ ਤੇ ਇੱਕ ਬਿਲਕੁਲ ਤਾਜ਼ੀ ਸੂਈ ਆ। ਤੇ ਆਪਾਂ ਪਹੁੰਚੇ ਹਾਂ ਵੀਰ ਹਰਮਨ ਦੇ ਕੋਲ ਤੇ ਆਜੋ ਕਰਦੇ ਹਾਂ ਵੀਰ ਨਾਲ ਗੱਲਬਾਤ, ਪੁੱਛਦੇ ਇਹਨਾਂ ਦੀ ਡਿਟੇਲ। ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਭਾਜੀ।
ਹੋਰ ਸੁਣਾਓ, ਠੀਕ ਠਾਕ ਜੀ?
ਵਧੀਆ ਵੀਰ ਜੀ, ਤੁਸੀਂ ਸੁਣਾਓ?
ਚੜ੍ਹਦੀ ਕਲਾ ਜੀ।
ਚੜ੍ਹਦੀ ਕਲਾ ਚਾਹੀਦੀ ਭਾਜੀ।
ਠੀਕ, ਹਾਂਜੀ। ਤੇ ਵੀਰ ਜੀ ਆਪਣਾ ਨਾਮ ਤੇ ਐਡਰੈਸ ਦੱਸ ਦਿਓ।
ਭਾਜੀ ਮੇਰਾ ਹਰਮਨ ਜੋ, ਪਿੰਡ ਰਾਜਾ ਸਾਂਸੀ, ਜ਼ਿਲ੍ਹਾ ਅੰਮ੍ਰਿਤਸਰ, ਤਹਿਸੀਲ ਅਜਨਾਲਾ ਜੀ ਵੀਰ ਜੀ।
ਠੀਕ ਹੈ ਜੀ, ਫੋਨ ਨੰਬਰ ਵੀ ਬੋਲ ਦਿਓ।
8264442131 ਭਾਜੀ।
ਠੀਕ ਹੈ ਜੀ।
ਹਾਂਜੀ।
ਤੇ ਕਰੀਏ ਸ਼ੁਰੂਆਤ ਜੀ?
ਹਾਂਜੀ, ਉਧਰੋਂ ਕਰ ਲਈਏ।
ਆ ਜਾਓ ਫਿਰ। ਬਗੇ ਦੱਸਿਓ ਪਹਿਲੇ ਨੰਬਰ ਤੇ ਮੈਂਹ ਕਿੰਨਵਾਂ ਸੂਆ ਸੂਣਾ ਨੇ?
ਆ ਮੈਂਹ ਨਾ ਭਾਜੀ ਤੀਜਾ ਸੂਆ ਜੇ।
ਅੱਛਾ ਜੀ।
ਇਹ ਅਜੇ ਡੇਢ ਮਹੀਨੇ ਦੀ ਕੱਚੀ ਜੇ ਪੂਰੀ।
ਅੱਛਾ ਜੀ।
ਮਹੀਨਾ ਡੇਢ ਮਹੀਨਾ ਵੱਧ ਤੋਂ ਵੱਧ ਕਰੂਗੀ।
ਇਹ ਕਿੰਨਵਾਂ ਸੂਆ ਸੂਣਾ ਨੇ?
ਸੂਆ ਤੀਜਾ ਸੂਣਾ ਜੇ।
ਠੀਕ ਹੈ, ਠੀਕ ਹੈ ਜੀ। ਤੇ ਕਿੰਨਾ ਕੁ ਦੁੱਧ ਭਰਿਆ ਦੂਜੇ ਸੂਏ ਨੇ?
ਦੁੱਧ ਭਾਜੀ ਸਾਡੇ ਤੇ ਕਿਸੇ ਨੇ ਯਕੀਨ ਨਹੀਂ ਕਰਨਾ।
ਹਾਂਜੀ।
ਜਿਹੜਾ ਵੀਰ ਮੈਂਹ ਲਊਗਾ, ਆਪਾਂ ਜਿਹਦੇ ਕੋ ਆਂਦੀ ਉਹਦਾ ਨੰਬਰ ਦੇ ਦਾਂਗੇ।
ਅੱਛਾ ਜੀ।
ਬੰਦੇ ਵਿਚਾਰੇ ਨੇ ਇੱਕੋ ਰੱਖੀ, ਆਂਦਾ ਪੁੱਤ 16.5 ਕਿਲੋ ਦੁੱਧ ਚੋਂਦਾ ਨੇ।
ਅੱਛਾ।
ਉਹਨੇ ਨਾ 16 ਕਿਹਾ ਨਾ 17 ਕਿਹਾ ਆ, ਉਹਨੇ 16.5 ਕਿਹਾ।
ਠੀਕ ਹੈ।
ਹੁਣ ਕੋਈ ਵੀਰ ਆਪਣੀ ਸਮਝ ਲਾ ਲੈ ਵੀ ਕਿੰਨਾ ਚੋਣਾ।
ਠੀਕ ਹੈ, ਠੀਕ ਹੈ ਜੀ।
ਨਾਲ ਉਹਨੇ ਇਹ ਗੱਲ ਕਹੀ, ਆਂਦਾ ਪੁੱਤ ਜਿਹਨੂੰ ਮੈਂ ਦੇਂਗਾ, ਆਂਦਾ ਤੇਰਾ ਗਾਹਕ ਬਣ ਜੂਗਾ ਜੀ।
ਅੱਛਾ ਅੱਛਾ।
ਆਹੋ।
ਠੀਕ ਹੈ, ਠੀਕ ਹੈ। ਲਓ ਜੀ, ਫੇਸ ਕੁਆਲਿਟੀ ਕਰ ਸਕਦੇ ਤੁਸੀਂ ਚੈੱਕ।
ਵਿਚਾਰਾ ਆਂਦਾ ਮੈਂ ਕੋਈ ਚੱਡਾ ਲੈ ਕੇ ਨਹੀਂ ਬੈਠਾ ਜਾਂਦਾ ਭਾਜੀ ਜਦੋਂ ਤਿਆਰ ਹੁੰਦੀ ਆ।
ਤੇ 16.5 ਲੀਟਰ ਘਰ ਵਾਲਿਆਂ ਦੇ ਕਹਿਣ ਮੁਤਾਬਕ ਬਾਈ ਕਹਿੰਦਾ ਕਿ ਦੁੱਧ ਇਹਨੇ ਭਰਿਆ ਪਿਛਲੇ ਸੂਏ। ਲਓ ਬਾਈ, ਬਾਕੀ ਕੱਦ ਕਾਠ ਬਹੁਤ ਹੀ ਚੰਗਾ ਆ ਗਿਆ ਵਾ। ਤੇ ਡੇਢ ਕੁ ਮਹੀਨੇ ਦੇ ਆਸ-ਪਾਸ ਜਿਹੜਾ ਟਾਈਮ ਅਜੇ ਖੜਦੀ ਤੇ ਢਿੱਲਾਂ ਢੁੱਲਾਂ ਜਿਹੜੀਆਂ ਅਜੇ ਕਾਫੀ ਆ ਹਵਾਨੇ ਤਾਂ ਜੇ, ਤੇ ਸੂਣ ਤੱਕ ਜਿਹੜਾ ਹਵਾਨਾ ਚੰਗਾ ਬਣਾ ਲੂਗੀ।
ਢਿੱਲਾਂ ਢੁੱਲਾਂ ਬੜੀਆਂ ਭਾਜੀ, ਪਿੱਛੋਂ ਬਣੋ ਬੜੀ ਮੈਂਹ।
ਲਓ ਬਾਈ, ਲਾਗੇ ਤੋਂ ਥਣਾਂ ਦਾ ਸਾਈਜ਼ ਗੈਪ।
ਬਾਕੀ ਹੁਣ ਭਾਜੀ ਸਾਂਭ ਛੱਡ ਕੇ ਦੇ ਦਾਂਗੇ, ਜਾਇਜ਼ ਰੇਟ ਨਾਲ ਦੇ ਦੇਣੀ ਭਾਅ ਨਾਲ।
ਅੱਛਾ ਅੱਛਾ।
ਤਿਆਰ ਕਰਕੇ 80 ਦੀ ਵਿਕ ਜੇ ਤੇ 70 ਦੀ ਵਿਕ ਜੇ।
ਹਾਂਜੀ। ਹਾਂਜੀ।
ਮੰਨ ਲਓ ਜਿਹੜਾ ਵੀਰ ਮਹੀਨਾ ਸਾਂਭ ਲੂਗਾ ਨਾ, 15-20 ਹਜ਼ਾਰ ਰੁਪਇਆ ਮੈਂਹ ਛੱਡੂਗੀ।
ਹਾਂਜੀ ਹਾਂਜੀ। ਠੀਕ ਹੈ, ਠੀਕ ਹੈ ਜੀ।
ਹੁਣ ਮੁੱਲ ਇਹਦਾ ਕਰਦੇ 60,000, 57 ਦੀ ਦੇ ਦਈਏ।
ਅੱਛਾ। ਹੋਰ ਕਰ ਦਈਏ ਥੋੜਾ ਬਹੁਤਾ।
ਕਰ ਦੋ ਜਿੰਨਾ ਕਰਨਾ,
ਹਜ਼ਾਰ ਛੱਡੀਏ ਕਿ ਵੱਧ?
ਕਰਦੇ ਮਾਣ ਤਾਣ ਆਪੇ।
ਭਾਜੀ।
ਹਾਂਜੀ।
55 200 ਛੋਟ ਹੋਊਗੀ ਜੀ।
ਕਿੰਨੇ ਚੋਂ?
55 ਤੋਂ 200 ਛੋਟ ਹੋਊਗੀ ਜੀ।
ਅੱਛਾ ਜੀ।
ਜਾਇਜ਼ ਆ ਨਾ ਹੁਣ ਤੇ ਭਾਜੀ?
ਠੀਕ ਹੈ, ਠੀਕ ਹੈ।
ਹਾਂ ਨਾ ਜੀ।
ਲਓ ਭਾਜੀ, 55,000 ਦੀ ਬਿਲਕੁਲ ਤਿਆਰ ਆ।
55,000 ਦੀ ਝੁੱਟੀ ਮੈਂ ਕੋਈ ਦਿੰਦਾ ਦੱਸੋ? ਤੋਕੜਾਂ ਮਈਆਂ ਵਿਕਣ ਡਈਆਂ ਜੀ।
ਕਿਹੜਾ ਵੀਰ ਭਰਾ ਡੇਢ ਕੁ ਮਹੀਨਾ ਸਾਂਭ ਲੂਗਾ ਤੇ ਪੈਸੇ ਪੂਹੇ ਚੰਗੇ।
ਬਾਕੀ ਪਿੱਛੋਂ ਪਿੱਠ ਪੂੜਾ ਵਿਖਾ ਲਓ, ਕੱਦ ਜਿਹੜਾ ਵਿਖਾ ਲਓ ਕਿੱਡਾ ਵਾ।
ਇੱਕ ਮਹੀਨਾ 10 ਦਿਨ ਸਾਂਭਣ ਦੀ ਲੋੜ ਪੈਣੀ ਹੈ।
ਅੱਛਾ ਅੱਛਾ, ਠੀਕ ਹੈ, ਠੀਕ ਹੈ। ਲਓ ਭਾਜੀ, ਪਿੱਠ ਪੁੜੇ ਦੀ ਵੀ ਚੰਗੀ ਆ ਤੇ ਬਾਕੀ ਢਿੱਲਾਂ ਢੁੱਲਾਂ ਜਿਹੜੀਆਂ ਕਾਫੀ ਆ।
40 ਕੁ ਦਿਨਾਂ ਦੀ ਲਾਓ ਕੱਚੀ ਤੇ ਪੂਰੀ। ਹਾਂਜੀ, ਬਣੂ ਬੜੀ ਭਾਜੀ ਮੈਂਹ।
ਠੀਕ ਹੈ, ਠੀਕ ਹੈ। ਤੇ ਬਿਲਕੁਲ ਜਿਹੜਾ ਨਾਰਮਲ ਰੇਟ ਬਾਈ ਉਹਨਾਂ ਨੇ ਕੀਤਾ ਵਾ।
ਹਾਂਜੀ
ਤੇ ਬਾਈ ਆਹ ਮੈਂਹ ਬਾਰੇ ਦੱਸਿਓ।
ਹਾਂਜੀ।
ਹਾਂ।
ਆ ਮੈਂਹ ਭਾਜੀ ਤੀਜਾ ਸੂਆ ਸੂਈ ਏ, ਚੌਥੇ ਲਈ ਲੱਗ ਗਾਂ ਗੱਭਣ ਜੇ।
ਅੱਛਾ ਜੀ।
5 ਮਹੀਨੇ ਚੈੱਕ ਪਾਸ ਜੇ, 6 ਕਿਲੋ ਲੀਟਰ ਵਾਲਾ ਦੁੱਧ ਜੇ ਦੋਵਾਂ ਟਾਈਮਾਂ ਦਾ। ਜਿਹੜੇ ਵੀਰ ਨੇ ਖੜਨੀ 5 ਲੱਖ ਦਾ ਜੇ ਪੱਕਾ।
ਠੀਕ ਹੈ, ਠੀਕ ਹੈ ਜੀ। ਠੀਕ ਹੈ, ਠੀਕ ਹੈ ਜੀ। ਤੇ ਸੱਜਰ ਨੇ ਕਿੰਨਾ ਕੁ ਭਰਿਆ ਫਿਰ?
ਚੋਣ ਚਾਣ ਇੱਕ ਨੰਬਰ ਜੇ ਸੱਜਰ ਭਾਜੀ, ਇਹਨੇ ਵੀ 14 ਕਿਲੋ ਦੁੱਧ ਚਵਾਇਆ ਜੇ ਮੈਂਹ।
ਠੀਕ ਹੈ, ਠੀਕ ਹੈ। ਲਓ ਭਾਜੀ, ਫੇਸ ਕੁਆਲਿਟੀ ਕਰੋ ਚੈੱਕ ਇਹਦੀ ਵੀ।
ਇਸ 14 ਲੀਟਰ ਸੱਜਰ ਨੇ ਦੁੱਧ ਭਰਿਆ ਵਾ ਤੇ ਇਸ ਟਾਈਮ ਜਿਹੜੀ ਹੈਗੀ ਆ 5.5 ਮਹੀਨੇ ਦੀ ਚੈੱਕ ਪਾ।
ਬਾਕੀ ਭਾਜੀ 5 ਮਹੀਨੇ ਚੈੱਕ ਪਾਸ ਜਾਵੇ ਲੋ, ਲਿਫਾਫਾ ਵੀ ਪਿਆ ਜੇ, ਟੀਕਾ ਠੰਡਾ ਆਪਾਂ ਲਵਾਤਾ ਜਾਵੇ।
ਅੱਛਾ ਅੱਛਾ, ਠੀਕ ਹੈ।
ਅਜੇ ਹੁਣੇ ਇਹਨੂੰ ਲਾਇਆ ਜੇ, ਟਰੈਕਟਰ ਤੁਹਾਡੇ ਅੱਗੇ ਅੱਗੇ ਗਿਆ।
ਠੀਕ ਹੈ, ਠੀਕ ਹੈ। ਲਓ ਬਾਈ ਜੀ, 5 ਮਹੀਨਿਆਂ ਦੀ ਜਿਹੜੀ ਚੈੱਕ ਪਾਸ ਤੇ 5 ਲੀਟਰ ਬਾਈ ਕਹਿੰਦਾ ਕਿ ਦੁੱਧ ਗਰੰਟੀ ਵਾਲਾ ਬਿਲਕੁਲ ਰੈਡੀ ਆ ਤੇ ਪਿੱਠ ਪੂੜਾ ਇਹਦਾ ਵੀ ਬਹੁਤ ਚੌੜਾ ਵਾ।
ਇੱਕ ਵਾਰ ਆਉਣਾ ਚੈੱਕ ਕਰਾਈਏ, ਇੱਕ ਵਾਰ ਭਾਜੀ ਆਪਾਂ ਕਰਾਤੀ ਆ। ਬਾਕੀ ਇਹ ਵੀ ਵੱਡੀ ਮੈਂ ਜੇ ਭਾਜੀ, ਪਿੱਠ ਪੁੜੇ ਦੀ ਸਾਫ ਜੇ, ਵੇਖ ਲਓ।
ਠੀਕ ਹੈ, ਠੀਕ ਹੈ ਜੀ। ਅੱਗੇ ਤੋਂ ਆਪਾਂ ਥਣਾਂ ਦਾ ਸਾਈਜ਼ ਕਿਹਾ ਵੀ ਚੈੱਕ ਕਰਾਉਂਦੇ ਆ, ਬਹੁਤ ਹੀ ਚੰਗਾ ਆ ਗਿਆ, ਐਨ ਗਿੱਠ ਗਿੱਠ ਤੇ ਥਣ ਲੱਗਾ ਵਾ। ਇਹ ਵੀ ਜਿਹੜਾ ਵੀਰ ਭਰਾ ਲੈ ਜਾਊਗਾ ਤੇ ਹਿਸਾਬ ਨਾਲ ਕਮੇਟੀ ਆ ਉਹਦੀ। ਅਜੇ ਇਹਨੇ ਹੋਰ 2-3 ਮਹੀਨੇ ਦੁੱਧ ਕੱਢੀ ਜਾਣਾ। ਤੇ ਕਰੋ ਜੀ ਚੈੱਕ ਲਾਗੇ ਤੋਂ ਥਣਾਂ ਦਾ ਸਾਈਜ਼ ਗਿਆ ਵਾ।
ਥਣ ਲੇਵਾ ਵਿਖਾ ਲਓ ਭਾਜੀ ਮਗਰੋਂ ਮਾੜਾ ਜਿਹਾ, ਆ ਵੇਖ ਲਓ। ਇਹ ਹੁਣ ਆਪਾਂ ਉੱਥੋਂ ਚੋ ਕੇ ਲਿਆਂਦੀ ਜੇ।
ਠੀਕ ਹੈ, ਠੀਕ ਹੈ। ਲਓ ਬਾਈ ਜੀ, ਬਾਕੀ ਚਵਾਈ ਇਹਦੀ ਹੋਈ ਜੋ ਹਿਸਾਬ ਨਾਲ ਕੋਈ ਵੀਰ ਭਰਾ ਅੰਦਾਜ਼ਾ ਲਾਵੇ।
ਹਾਂਜੀ ਹਾਂਜੀ ਹਾਂਜੀ।
ਤੇ ਇਹਦਾ ਮੁੱਲ ਬਾਈ ਫਿਰ
ਇਹਦਾ ਮੁੱਲ ਭਾਈ 70 ਕਰਦੇ, 65 ਦੀ ਦੇ ਦਈਏ।
ਕਰ ਦਈਏ ਮਾਣ ਤਾਨ ਥੋੜਾ ਬਹੁਤਾ?
ਕਰ ਦੋ ਥੋੜਾ ਬਹੁਤਾ ਜਿੰਨਾ ਜੀ ਤੁਹਾਨੂੰ ਜਾਇਜ਼ ਲੱਗਦਾ ਆ।
ਨਹੀਂ,
63,000 ਤੋਂ 200 ਛੋੜ ਕਰ ਦਾਂਗੇ ਭਾਜੀ। ਹੁਣ ਤੇ ਜਾਇਜ਼ ਆ ਨਾ?
ਠੀਕ ਹੈ, ਠੀਕ ਹੈ ਜੀ। ਲਓ ਬਾਈ ਜੀ, 63,000 ਚੋਂ 200 ਰੁਪਈਆ ਛੋੜ। ਤੇ ਆ ਜਾਓ ਹੁਣ ਇੱਕ ਤੁਹਾਨੂੰ।
ਗਾੜੀ ਭਾਜੀ ਭਲੂਣ ਝੋਟੀ ਆ ਗਈ ਏ, ਮੂੰਹੋਂ ਚਾਰ ਦੰਦ ਜੇ, ਮੀਣੀ ਜੇ, ਕੱਟਾ ਇਹਦੇ ਮਗਰ ਜੇ।
ਅੱਛਾ ਜੀ, ਠੀਕ ਹੈ, ਠੀਕ ਹੈ। ਲਓ ਬਾਈ ਜੀ, ਆਹ ਮੇਲ ਕਾਫ ਜਿਹਦੇ ਪਿੱਛੇ।
ਹਾਂਜੀ, ਪਰਸੋਂ ਦੀ ਸੂਈ, 10 ਕਿਲੋ ਬੋਲਾ ਸਟਾਰਟਿੰਗ ਆ ਭਾਜੀ ਕੱਟੀ ਕੋ।
ਅੱਛਾ ਜੀ,
ਥੱਲੇ ਬਹਿ ਕੇ ਵਿਖਾਓ, ਠੰਡੀ ਕੱਟੀ, ਇੱਧਰ ਵੇਖੋ, ਜਿੱਦਾਂ ਮਰਜ਼ੀ ਬਹਿ ਜਾਓ, ਕੋਈ ਗੱਲ ਹੀ ਨਹੀਂ ਇੱਧਰ ਵੇਖੋ।
ਠੀਕ ਹੈ, ਠੀਕ ਹੈ। ਲਓ ਬਾਈ ਜੀ, ਸੀਲੀਆਂ ਸੂਲੀਆਂ ਜਿਹੜੀਆਂ ਬਹੁਤ।
ਭਾਈ ਧਾਰ ਹੀ ਦੇਣੀ ਪੈਂਦੀ, ਮੱਝ ਬੜੀ ਸੀਲ ਆ।
ਅੱਛਾ ਅੱਛਾ
ਇਹ ਮੁੰਡੇ ਨੇ ਭਾਜੀ ਲਿਆਂਦੀ ਏ, ਇਹ ਨਾਲ ਗਿਆ ਸੀ ਮੇਰੇ, ਆਂਦਾ
ਅੱਛਾ ਅੱਛਾ,
ਵੀਰ ਜੀ, ਜਵਾਬ ਖਾ ਕੇ ਮੱਝ ਦਾ।
ਇਹ ਲੈਣੀ ਲੈਣੀ ਆ। ਆਂਦਾ 2000 ਮਹਿੰਗੀ ਕੀ ਤੇ ਸਸਤੀ ਕੀ, ਮਨ ਨੂੰ ਲੱਗੀ ਲੈਣੀ ਲੈਣੀ ਆ।
ਠੀਕ ਹੈ, ਠੀਕ ਹੈ। ਅੱਛਾ ਅੱਛਾ,
ਵੀਰ ਜੀ, ਜਵਾਬ ਖਾ ਕੇ ਮੱਝ ਦਾ।
ਵਾਹ, ਵਿਖਾ ਲਓ ਮਾੜਾ ਜਿਹਾ।
ਕੋਈ ਗੱਲ ਪਹਿਲਾਂ ਚੱਲ ਕੋਈ ਨਹੀਂ, ਛੱਡ ਦੇ। ਲਓ ਬਾਈ ਜੀ, ਮੀਣੀ ਜਿਹੜੇ ਸਿੰਗ ਸੁੰਗ ਬਾਈ ਇਹਦੇ ਹਿਲਦੇ ਆ।
ਸਿੰਗ ਨਹੀਂ ਜੋ ਭਾਜੀ ਹਿਲਦੇ।
ਅੱਛਾ ਅੱਛਾ, ਠੀਕ ਹੈ, ਠੀਕ ਹੈ।
ਹਾਂਜੀ, ਬਾਕੀ ਸੀਲ ਠੰਡੀ, ਕੋਈ ਓਲ ਆਲ ਨਹੀਂ ਜੇ, ਲੋਹੀ ਝੋਟੀ ਭਾਜੀ ਪੈਰਾਂ ਤੋਂ, ਪਿੱਠ ਪੁੜੇ ਦੀ ਵੀ ਸਾਫ ਸਾਰੀ।
ਲਓ ਬਾਈ ਜੀ, ਮੀਣੀ ਝੋਟੀ। ਠੀਕ ਹੈ, ਠੀਕ ਹੈ ਜੀ।
ਭਾਈ ਆ ਡੰਗਰ ਕਰਮਾਂ ਨਾਲ ਮਿਲਦਾ ਲੋਇਆ।
ਲਓ, ਅੱਛਾ ਅੱਛਾ। ਲਓ ਬਾਈ ਜੀ, ਨਿੱਕੇ ਜਿਹੇ ਵੀਰ ਚ ਕਹਿੰਦਾ ਜਜ਼ਬਾ ਪੂਰਾ ਹੀ ਤੇ ਲੋਹਾ ਡੰਗਰਾਂ ਦਾ ਵੀ ਬਹੁਤ ਕਰਮਾਂ ਨਾਲ ਮਿਲਦਾ ਵਾ।
ਧਾਰ ਦੇ ਉਹਨੂੰ।
ਤੇ ਵੀਡੀਓ ਦੇ ਵਿੱਚ ਹੀ ਆਪਾਂ ਤੁਹਾਨੂੰ।
ਆਲਾ ਪੁੱਤ।
ਬਾਲਟੀ ਰੱਖ ਲਾ ਓਏ,
ਵੀਰ ਜੀ, ਪਸਮਾਈ ਜੇ।
ਠੀਕ ਹੈ, ਠੀਕ ਹੈ। ਲਓ ਬਾਈ ਜੀ, ਕੱਲਾ ਕੱਲਾ ਥਣ ਕੱਢਦਾ ਤੇ ਵੀਡੀਓ ਦੇ ਵਿੱਚ ਹੀ ਆਪਾਂ ਤੁਹਾਨੂੰ ਲਾਈਵ ਹੀ ਇਹਦੀ ਚਵਾਈ ਚੁਈ ਆਪਾਂ ਧਾਰਾ ਧੁਰਾ ਮਾਰ ਕੇ ਦਿਖਾਉਂਦੇ ਆ।
ਬਾਲਟੀ ਰੱਖ ਕੇ ਚੋਲੇ ਥੋੜੀ ਜੀ ਤੇ
ਪਹਿਲਾ ਸੂਆ ਸੂਈ ਜੇ?
ਭਾਈ ਭਲੂਣ ਕੱਟੀ।
ਲੂਣ ਭਾਜੀ ਚੌਂਕੀ ਮੂੰਹੋਂ।
ਠੀਕ ਹੈ, ਠੀਕ ਹੈ।
ਚਾਰ ਦੰਦ ਜੇ।
ਚਾਰ ਦੰਦ ਜੇ ਅਜੇ ਹੈ।
ਚਵਾ ਪਸਮਾ ਖਾਇਓ ਝੋਟੀ ਦਾ ਭਾਜੀ, ਆ ਵੇਖੋ, ਠੰਡੀ ਬੜੀ ਆ।
ਡਰੂ ਤਾਂ ਨਾ ਲੱਗ।
ਨਾ ਨਾ ਭਾਜੀ, ਜੱਗੇ ਭਾਜੀ ਜਿੱਦਾਂ ਮਰਜ਼ੀ ਚੱਲ ਜਾਓ, ਇਹਨੂੰ ਨਹੀਂ ਕੋਈ ਡਰ ਡੁਰਨਾ ਹੈਗਾ।
ਠੀਕ ਹੈ, ਠੀਕ ਹੈ। ਲਓ ਬਾਈ ਜੀ, ਕੱਲਾ ਕੱਲਾ ਥਣ ਵੇਖ ਲਓ, ਗੱਡਿਆ ਜੇ ਪੂਰਾ।
ਆ ਵੇਖੋ ਭਾਈ ਖਾਨ ਦਾ।
ਵਿਖਾ ਧਾਰਾਂ ਅਗਲਿਆਂ ਦੀਆਂ
ਆਵਾਂ
ਭਾਈ ਆ।
ਮਾਰ ਲੈਂਦੇ ਨੇ। ਵੇਖੋ ਅਗਲਿਆਂ ਦਾ ਚਵਾ ਭਾਜੀ, ਮਗਰਲਿਆਂ ਦਾ ਵਿਖਾ।
ਲਓ ਜੀ, ਆ ਮਗਰਲੇ ਥਣਾਂ ਦੀ ਚਵਾਈ ਜੇ ਤੇ ਬਿਲਕੁਲ ਗੋਲ ਧਾਰਾਂ ਜੇ।
ਲਿਆ ਆਵਾਂ।
ਤੇ ਬਈ ਆ ਮਾਰਦੇ ਮਾੜੀਆਂ ਝੋਟੀਆਂ ਅਜੇ।
ਤੂੰ ਮਾਰ ਦੇ ਮੰਗਿਆ।
ਇੱਧਰ ਆਇਓ ਭਾਈ।
ਲਓ ਜੀ, ਅਗਲੇ ਥਣਾਂ ਦੀ ਚਵਾਈ ਜੇ ਆਹ ਵਾਲੀ।
ਚਵਾਈ ਬੜੀ ਭਾਈ, ਪਹਿਲਾਂ ਝੋਟੀ ਤੁਹਾਨੂੰ ਪਤਾ ਥੋੜੀ ਬਹੁਤੀ ਗਲਤ ਗਾਂਹ ਪਛਾਂ ਕਰਦੀ ਏ, ਭੈੜੀ ਜੋ ਕਰਦੀ।
ਹਾਂਜੀ ਹਾਂਜੀ, ਤੇ ਮਗਰਲੇ ਥਣਾਂ ਦੀ ਬਾਈ ਇੱਕ ਵਾਰ ਮਾਰ ਦਿਓ ਜ਼ਰਾ।
ਬਾਕੀ ਭਾਈ ਜਿੰਨੀ ਵਾਰ ਮਰਜ਼ੀ ਉੱਠ ਉੱਠ ਬਈ ਆ, ਉਹ ਠੰਡੀ ਝੋਟੀ ਆ।
ਠੀਕ ਹੈ ਜੀ, ਆਹ ਵਾਲੀ ਮਗਰਲੇ ਥਣਾਂ ਦੀ ਚਵਾਈ ਜੇ ਤੇ ਬਿਲਕੁਲ ਹੀ ਗੋਲ ਧਾਰਾਂ ਜੇ। ਤੇ ਚਾਰ ਪੰਜ ਜਣੇ ਝੋਟੀ ਕੋਲ ਖਲੋਤੇ ਆ ਤੇ ਕੋਈ ਗੱਲਬਾਤ ਨਹੀਂ ਆ। ਇਹ ਤੇ ਪਹਿਲਾ ਪਸ਼ੂ ਪਹਿਲੀ ਵਾਰ ਨਾ ਥੋੜਾ ਜਿਹਾ ਕਿਸੇ ਵੇਲੇ ਡਰ ਜਾਂਦਾ।
ਆ ਛੱਡ ਦੇ, ਤੋਰ ਕੇ ਵਿਖਾ ਦਈਏ।
ਹਾਂ, ਠੀਕ ਜੇ ਬਾਈ ਜੀ, ਠੀਕ ਜੇ।
ਤੋਰਾ ਵਿਖਾ ਦਈਏ ਹੁਣ ਝੋਟੀ ਦਾ ਭਾਜੀ, ਮਗਰੋਂ ਪਿੱਠ ਪੂੜਾ ਵਿਖਾ ਦਈਏ।
ਠੀਕ ਹੈ, ਠੀਕ ਹੈ। ਲਓ ਬਾਈ ਜੀ, ਜੈਡ ਬਲੈਕ ਆ ਗਈ ਜੇ।
ਲੇਵੇ ਨਾਲ ਲੇਵੇ ਦੀ ਕੁਆਲਿਟੀ ਵਿਖਾ ਦਈਏ।
ਭਾਈ ਵੱਡੀ ਝੋਟੀ ਆ ਭਾਈ, ਕਿੱਲੇ ਤੇ ਬੱਝੀ ਸੋਹਣੀ ਲੱਗੂਗੀ ਝੋਟੀ।
ਅੱਛਾ ਅੱਛਾ, ਠੀਕ ਹੈ, ਠੀਕ ਹੈ ਜੀ।
ਜਿਹੜੇ ਵੀ ਨਾਲ ਦੋ ਰੱਖਣੇ ਆ, ਠੰਡੀ ਬੜੀ ਭਾਜੀ ਝੋਟੀ।
ਲਓ ਬਾਈ ਜੀ, ਥਣ ਥੁਣ ਜਿਹੜਾ ਬਹੁਤ ਹੀ ਚੰਗਾ ਕੱਢਿਆ ਵਾ, ਪਹਿਲਾਂ ਨਹੀਂ ਤੇ ਐਨ ਗਿੱਠ ਗਿੱਠ ਤੇ ਥਣ ਆ।
ਭਾਈ ਘਰ ਦਾ ਸ਼ਿੰਗਾਰ ਆ ਮੱਝ।
ਅੱਛਾ ਜੀ। ਲਓ ਬਾਈ ਜੀ, ਤੇ ਕੱਦ ਕਾਠ ਜਿਹੜਾ ਬਹੁਤ ਹੀ ਚੰਗਾ ਆ ਗਿਆ ਵਾ ਝੋਟੀ ਦਾ।
ਉਹੀ ਕਹੇ ਕੋਈ।
ਬਾਕੀ ਉਂਝ ਮੀਰਾ ਨਗਰ ਕੰਮ ਵਾਲਾ।
ਤੇ ਕਿੰਨਾ ਕੁ ਦੁੱਧ ਕੱਢੂਗੀ ਬਾਈ ਇਹ?
ਦੁੱਧ ਭਾਜੀ 10 ਕਿਲੋ ਬੋਲਾ ਸਟਾਰਟਿੰਗ ਜਿਹੜੀ ਸ਼ੁਰੂ ਹੋਈ, ਜ਼ਿਆਦਾ ਨਹੀਂ ਤੇ 13 14 ਕਿਲੋ ਰਮਾਨ ਨਾਲ ਝੋਟੀ ਚਵਾਊਗੀ।
ਅੱਛਾ ਅੱਛਾ,
ਹਾਂਜੀ, 15 16 ਕਹੀ ਆਈ, ਉਹ ਨਹੀਂ ਪੇਲਣ ਭਰਦੀ, 14 ਕਿਲੋ ਦੁੱਧ ਭਰੂਗੀ ਰਮਾਨ ਨਾਲ ਝੋਟੀ।
ਠੀਕ ਹੈ, ਠੀਕ ਹੈ ਜੀ। ਠੀਕ ਹੈ। ਲਓ ਜੀ, 13 ਤੋਂ 14 ਲੀਟਰ ਜਿਹੜਾ ਦੁੱਧ ਪਹਿਲਾਂ ਨਹੀਂ ਭਰ ਦੂਗੀ।
ਬਾਕੀ ਹੈ ਸ਼ਕੀਲ ਸੋਹਣੀ ਆ। ਅਗਲੇ ਸੂਏ ਭਾਜੀ ਤੁਹਾਨੂੰ ਪਤਾ ਦੋ ਸੂਏ ਪੀ ਕੇ ਵਾਧਿਆਂ ਦੀ ਝੋਟੀ।
ਹਾਂਜੀ ਹਾਂਜੀ, ਆ ਦੂਜੇ ਤੀਜੇ ਸੂਏ ਤੱਕ ਪਸ਼ੂ ਵਾਧਾ। ਲਓ ਜੀ, ਥਣ ਥੁਣ ਜਿਹੜਾ ਲਾਗੇ ਤੋਂ ਆਪਾਂ ਚੈੱਕ ਕਰਾਉਂਦੇ ਆ, ਬਹੁਤ ਹੀ ਚੰਗਾ ਲੱਗਾ ਵਾ। ਐਨ ਗਿੱਠ ਗਿੱਠ ਤੇ ਥਣ ਲੱਗਾ ਜੇ, ਵੇਖੋ ਜੀ।
ਵੇਲ ਕਾਫ ਜੋ ਭਾਜੀ, ਮਗਰ ਕੱਟਾ ਜੋ। ਵੇਖ ਲੈ ਕੱਦ ਵੀ, ਕੱਦ ਦਾ ਆਈਡੀਆ ਲਾ ਲੈ ਮੇਰਾ ਭਰਾ ਕਿੱਡਾ ਕੋਈ। ਪੂਰੀ ਵੱਡੀ ਝੋਟੀ ਆ ਭਾਜੀ, ਫੁੱਲ ਸਾਈਜ਼ ਜਿਹਨੂੰ ਆਂਦੇ ਆ।
ਅੱਛਾ ਜੀ, ਠੀਕ ਹੈ, ਠੀਕ ਹੈ। ਲਓ ਜੀ, ਚੰਗੇ ਤਗੜੇ ਕੱਦ ਕਾਠ ਵਾਲੀ ਹੈ ਤੇ ਪਿੱਠ ਪੁੜਾ ਵੀ ਬਹੁਤ ਹੀ ਜ਼ਿਆਦਾ ਚੰਗਾ ਵਾ।
ਹਾਂਜੀ, ਲੇਵਾ ਠੰਡੀ ਵੇਖੋ ਭਾਜੀ, ਜਿੱਧਰੋਂ ਮਰਜ਼ੀ ਬਹਿ ਜਾਓ।
ਠੀਕ ਹੈ, ਠੀਕ ਹੈ ਜੀ। ਲਓ ਜੀ, ਸੀਲੀਆਂ ਸੂਲੀਆਂ ਬਹੁਤ ਆ ਝੋਟੀ ਆ।
ਆ ਵੇਖੋ ਲੇਵੇ ਦਾ ਕੁਆਲਿਟੀ ਵਿਖਾ ਲਓ, ਅੱਖਾਂ ਵਾਲਾ ਲੇਵਾ ਜੀ,
ਭਾਈ ਅੱਖਾਂ ਵਾਲਾ ਚੱਡਾ ਮੱਝਾਂ।
ਠੀਕ ਹੈ, ਠੀਕ ਹੈ ਜੀ। ਲਓ ਭਾਜੀ, ਅੱਖਾਂ ਵਾਲਾ ਚੱਡਾ ਜੇ ਤੇ ਹੈ ਵੀ ਲੱਤਾਂ ਤੋਂ ਲੋਹੀ ਆ।
ਲੋਹੀ ਝੋਟੀ ਜੇ। ਬਾਕੀ ਮੁੱਲ ਭਾਜੀ ਆਪਾਂ ਬਿਲਕੁਲ ਜਾਇਜ਼ ਮੁੱਲ ਡੇਢ ਕਰਦੇ, 1.45 ਦੀ ਦੇ ਦਈਏ।
ਅੱਛਾ ਜੀ, ਨਹੀਂ ਕਰੀਏ ਮਾਨ ਤਾਨ ਤੇ
ਕਰੋ ਮਾਨ ਜਿੰਨੇ ਦੀ ਦੇਣੀ ਹਾਂ ਨਾ ਹੀ
ਭਾਈ 2000 ਛੋੜ 143 ਦੀ ਦਵਾਂਗੇ।
2000 ਛੋੜ ਤੇ ਇੱਕ ਦਾ।
ਬਹੁਤ ਥੋੜਾ ਬਹੁਤਾ ਤੇ ਜਾਇਜ਼ ਆ।
ਹੋਰ ਕਰ ਦਈਏ ਵੀਰ ਜੀ?
ਨਹੀਂ ਕਰ ਦਈਏ ਥੋੜਾ ਬਹੁਤਾ ਹੋਰ ਪੈ ਦੇਣਾ।
ਕਰ ਦੋ ਜੱਗੇ ਭਾਈ ਜਿੰਨੇ ਦੀ ਤੁਹਾਨੂੰ ਜਾਪਦੀ ਆ,
ਨਹੀਂ ਦਹਾਨਾ ਦੱਸ ਦੋ ਆਵੇ, ਛੱਡ ਦਈਏ ਤਿੰਨ ਉਹਦੇ ਲਈ।
ਨਹੀਂ, ਤੁਸੀਂ ਦੱਸੋ ਭਾਈ।
ਦੇ ਦਾਂਗੇ ਕੋਈ ਨਹੀਂ। 1.40 ਚੋਂ ਮਾਨ ਤਾਨ ਕਰ ਦਾਂਗੇ, ਵੀਰ ਭਰਾ ਫੋਨ ਲਾਵੇ, ਮੋੜਦੇ ਨਹੀਂ ਆ। ਪਰ ਮਿਲਦੀ ਨਹੀਂ ਏਡੀ ਵੱਡੀ ਝੋਟੀ, ਵੇਖ ਲਓ ਕਿੱਡੀ ਆ।
ਠੀਕ ਹੈ, ਠੀਕ ਹੈ ਜੀ। ਠੀਕ ਹੈ। ਲਓ ਜੀ, ਕੱਦ ਕਾਠ ਜਿਹੜਾ ਬਹੁਤ ਹੀ ਚੰਗਾ ਵਾ ਤੇ 1,40,000 ਚ ਬਾਈ ਕਹਿੰਦਾ ਕਿ ਹੋਰ ਵੀ ਮਾਨ ਤਾਨ ਜ਼ਰੂਰ ਕਰਾਂਗੇ, ਕੋਈ ਵੀਰ ਭਰਾ ਫੋਨ ਲਾਵੇ।
ਹਾਂਜੀ,
ਤੇ ਪਸ਼ੂ ਬਾਈ ਦੇ ਕੋਲ ਚੰਗੇ ਆ ਤੇ ਬਾਕੀ ਹੈ ਬਿਲਕੁਲ ਨਾਰਮਲ ਰੇਟ ਆ।
ਬਾਕੀ ਇਹੋ ਬੇਨਤੀ ਹੁੰਦੀ ਭਾਜੀ, ਆਪਣੀਆਂ ਗੱਭਣ ਚੈੱਕ ਪਾਸ ਕਰਾ ਕੇ ਖੜੋ, ਥਾਣਾ ਥਾਣ ਟਿੱਕ ਕੇ ਖੜੋ, ਚੋ ਕੇ ਖੜੋ ਦੋ ਟਾਈਮ।
ਹਾਂਜੀ ਹਾਂਜੀ, ਠੀਕ ਜੀ। ਲਓ ਜੀ, ਹਰ ਵਾਰੀ ਬਾਈ ਦੀ ਇਹੋ ਬੇਨਤੀ ਹੁੰਦੀ ਆ ਵੀ ਜਿਹੜਾ ਸੋਇਆ ਪਸ਼ੂ ਆਪਣੇ ਦੋ ਟਾਈਮ ਇੱਥੇ ਚਵਾਈ ਕਰ ਲਿਆ ਕਰੋ ਤੇ ਜਿਹੜਾ ਗੱਭਣ ਹੁੰਦਾ ਆਪਣਾ ਟਿੱਪ ਕੇ ਖਿਲਾਇਆ ਜਾ ਕਰੋ।
ਜਾ ਨਿਮਰਤ।
ਤੇ ਵੀਡੀਓ ਪੂਰੀ ਵੇਖਣ ਲਈ ਧੰਨਵਾਦ ਜੀ ਸਾਰੇ ਪਸ਼ੂ ਪਾਲਕ ਭਰਾਵਾਂ ਦਾ।